ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਜੀ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਔਰ ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਐਕਸਪਰਟ ਬਾਦਸ਼ਾਹ। ਪਰ ਅੱਜ ਟੌਪਿਕ ਬਹੁਤ ਮਹੱਤਵਪੂਰਨ ਹੈ। ਵਿਸ਼ਾ ਇਹ ਹੈ ਕਿ ਸਾਡੇ ਵਿਦਿਆਰਥੀ ਵੱਡੀ ਗਿਣਤੀ ਦੇ ਵਿੱਚ Canada ਛੱਡ ਕੇ USA ਨੂੰ ਮੁੜੇ ਸੀ ਸਟੂਡੈਂਟ ਵੀਜ਼ੇ ਵਾਲੇ। ਹੁਣ ਖਬਰਾਂ ਇਹ ਨੇ ਕਿ ਉਹ USA ਤੋਂ ਫੇਰ ਵਾਪਸ ਮੁੜਨ ਲੱਗੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਕੀ ਸਹੀ ਹੈ, ਕੀ ਗਲਤ ਹੈ, ਸਾਡੇ ਵਿਦਿਆਰਥੀ ਕੀ ਕਰਨ, ਬਹੁਤ ਮਹੱਤਵਪੂਰਨ ਟੌਪਿਕ ਹੈ। ਸੋ Canada ਤੋਂ ਅਮਰੀਕਾ ਦੀ ਕੰਧ ਹੁਣ ਟੱਪਣੀ ਨਹੀਂ, ਪੂਰੀ ਜਾਣਕਾਰੀ ਸਾਡੇ ਨਾਲ ਤੀਰਥ ਜੀ ਸਾਂਝੀ ਕਰਨਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਔਰ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇੱਕ ਵਾਰ ਦੇ ਦਿਓ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਸਰ। ਤੇ ਸਰ, ਇਹ ਟੌਪਿਕ ਬਹੁਤ ਇੰਪੋਰਟੈਂਟ ਹੈ ਤੇ ਅੱਜ ਮੈਂ ਦੱਸ ਵੀ ਦਵਾਂ, ਇਸ ਦਾ ਸਿਰਫ ਇੱਕੋ ਹੀ ਮੋਟਿਵ ਹੈਗਾ ਇਨਸਾਨੀਅਤ ਦੇ ਤੌਰ ਤੇ, ਕਿਉਂਕਿ ਹਜ਼ਾਰਾਂ ਹੀ ਬੱਚੇ ਜਿਹੜੇ ਸਾਡੇ ਕੋਲ ਵੀ ਗਏ ਆ, ਇਸ ਮਤਲਬ ਕਿ ਸੋਸ਼ਲ ਮੀਡੀਆ ਦੇ ਮੰਚ ਦੇ ਵਿੱਚ ਹੈਗੇ ਆ, ਹਜ਼ਾਰਾਂ ਹੀ ਲੱਖਾਂ ਬੱਚਾ ਪਿਛਲੇ ਸਮੇਂ ਦੇ ਵਿੱਚ ਨਾਲ ਜੁੜਿਆ ਰਿਹਾ, ਬੜੇ ਉਹਨੇ ਸੁਪਨੇ ਜਤਾਏ ਸੀ ਕਿ ਉੱਥੇ ਜਾ ਕੇ ਸੁਪਨੇ ਪੂਰੇ ਕਰਨੇ ਆ। ਸੋ ਇਨਸਾਨੀਅਤ ਤੌਰ ਤੇ ਜਿਹੜਾ ਕਹੂੰਗਾ ਕਿ ਅਸੀਂ ਸਲਾਹ ਦੇ ਰਹੇ ਹਾਂ ਕਿ ਜਿਹੜੇ ਕਿ ਬੱਚੇ ਐਡੀ ਵੱਡੀ ਗਲਤੀ ਕਰ ਰਹੇ ਨਾ, ਜਿਹੜਾ ਕਿ ਉੱਥੇ ਆਪਾਂ Canada ਜਾਂ Canada ਪਹੁੰਚੇ ਸੀ ਜਾਂ ਅਮਰੀਕਾ ਗਏ ਸੀ ਜਿਹੜੇ ਸਟੂਡੈਂਟ ਮੈਂ ਕਹੂੰਗਾ, ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਗਏ ਸੀ ਕਿ ਆਪਾਂ ਆਪਣੀ ਜਿਹੜਾ ਕੱਲ੍ਹ ਵਧੀਆ ਕਰਨਾ, ਆਪਾਂ ਆਪਣੀ ਜ਼ਿੰਦਗੀ ਵਧੀਆ ਕਰਨੀ, ਬਟ ਉਹ ਜਿਹੜੀ ਕਹਿੰਦੇ ਨਾ ਕਾਹਲੀ ਵਾਲਾ ਕੰਮ ਆ ਕਿ ਜਲਦੀ ਹੋ ਜੇ, ਫਟਾਫਟ ਹੋ ਜੇ, ਉਹਦੇ ਪਿੱਛੋਂ ਇੱਦਾਂ ਦੇ ਸ਼ਾਰਟਕਟ ਜਿਹੜੇ ਮੈਂ ਤਾਂ ਕਹੂੰਗਾ ਕਿ ਮਾਰ ਰਹੇ ਆ ਨਾ, ਕਿ ਜਿਹਨਾਂ ਕਿ ਉਹਨਾਂ ਦਾ ਕੱਲ੍ਹ ਦਾ ਤਾਂ ਪਤਾ ਨਹੀਂ, ਬਟ ਆਉਣ ਵਾਲਾ ਜਿਹੜਾ ਕੀ ਹੈਗਾ ਕਿ ਬਿਲਕੁਲ ਹੀ ਜਿਹੜਾ ਕਿ ਮੈਂ ਤਾਂ ਕਹੂੰਗਾ ਆਪਣੇ ਸਾਰੇ ਜ਼ਿੰਦਗੀ ਤੇ ਕਾਮਯਾਬ ਹੋਣ ਦੇ ਰਸਤੇ ਬੰਦ ਕਰ ਲੈਣਗੇ। ਇਹ ਚੀਜ਼ ਮੈਂ ਸਿਰਫ ਤਾਂ ਤੁਹਾਨੂੰ ਕਹਿ ਰਿਹਾ ਸਰ, ਯਾਦ ਹੋਵੇ ਅਗਸਤ ਮਹੀਨੇ 'ਚ ਨਾ ਆਪਾਂ ਇਸੇ ਮੰਚ ਤੇ ਸ਼ੋਅ ਲਾਏ ਸੀ ਜਦੋਂ ਅਸੀਂ Canada ਵਿਜ਼ਿਟ ਵੀ ਕੀਤਾ ਸੀ, ਕਿਉਂਕਿ ਉਦੋਂ ਤੋਂ ਨਾ ਥੋੜ੍ਹਾ ਜਿਹਾ ਨਵਾਂ ਜਿਹਾ ਟ੍ਰੈਂਡ ਤੇਜ਼ੀ ਫੜ ਰਿਹਾ ਸੀ, ਉਦੋਂ ਬੱਚਿਆਂ ਨੂੰ ਅਵੇਅਰ ਕੀਤਾ ਸੀ ਨਾ ਕਰੋ, ਨਾ ਕਰੋ, ਕਿ ਰੁਕ ਜਾਓ, ਸਾਰਾ ਕੁਝ ਹੀ ਸਹੀ ਹੋ ਜਾਣਾ ਹੈਗਾ ਵਾ। ਤੋ ਬਾਕੀ ਜਿੱਦਾਂ ਅਸੀਂ ਹਮੇਸ਼ਾ ਤੁਹਾਡੇ ਨਾਲ, ਜਿੱਦਾਂ ਤੁਹਾਨੂੰ ਕਦੀ ਡਰਾਉਣਾ ਮਕਸਦ ਅਸੀਂ ਨਹੀਂ ਰੱਖਿਆ, ਹਮੇਸ਼ਾ ਕੋਈ ਪ੍ਰੋਬਲਮ ਹੀ ਹੋਵੇ ਤੇ ਹੱਲ ਜ਼ਰੂਰ ਦੱਸੀਦਾ। ਸੋ ਅੱਜ ਵੇਲੇ ਜਿਹੜੀ ਪ੍ਰੋਬਲਮ ਆ ਰਹੀ ਕਿ ਬੱਚਾ ਪਹਿਲਾਂ ਡਰਦਾ ਮਾਰਾ ਉੱਥੇ ਗਿਆ ਕਿ ਹੁਣ Canada 'ਚ ਕੰਮ ਨਹੀਂ ਮਿਲਣਾ ਜੀ, ਹੁਣ PR ਨਹੀਂ ਹੋਣੀ, ਸਿੱਧਾ ਹੀ ਉੱਥੇ ਨੱਠ ਗਿਆ USA, ਚੱਲ ਕੋਈ ਨਹੀਂ। ਹੁਣ USA ਜਦੋਂ ਟਰੰਪ ਸਾਹਿਬ ਨੇ ਚੀਜ਼ਾਂ ਦਿਖਾਈਆਂ, ਰੰਗ ਦਿਖਾਏ ਆ, ਹੁਣ ਜਦੋਂ ਬੱਚਿਆਂ ਨੂੰ ਉੱਥੇ ਸਰ ਸੱਚਾਈ ਆ, ਉੱਥੇ ਬੜੀ ਸਖਤੀ ਹੋ ਰਹੀ ਆ Part Time ਕੰਮ ਦੇ ਵਿੱਚ ਵੀ ਲੱਭਣ ਲਈ, ਜਿਨ੍ਹਾਂ ਕੋਲ ਹਜੇ ਪੇਪਰ ਨਹੀਂ ਹੈਗੇ ਕੁਛ ਆ, ਹਜੇ ਅਸਾਈਲਮ ਦੇ ਕੇਸਿਸ ਵੀ ਜਿਹੜੇ ਬੱਚਿਆਂ ਨੇ ਉੱਥੇ ਜਾ ਕੇ ਲਾਏ ਸੀ, ਉਹ ਵੀ ਜਿਹੜੇ ਕਿ ਹੁਣ ਫਸਦੇ, ਜਿਹੜੇ ਕਿ ਸਾਹਮਣੇ ਬੱਚੇ ਨਜ਼ਰ ਆ ਰਹੇ, ਤੇ ਉਹ ਕੀ ਕਰ ਰਹੇ ਬੱਚੇ ਹੁਣ ਨਾ ਬੈਕ ਗੇਅਰ ਪਾ ਰਹੇ, ਰਿਵਰਸ ਪਾ ਰਹੇ ਆ। ਸੋ ਮੈਂ ਤਾਂ ਹਰ ਬੱਚੇ ਨੂੰ ਇਹੀ ਚੀਜ਼ ਕਹਿਣਾ ਚਾਹੂੰਗਾ ਯਾਰ, ਕੋਈ ਕੰਟਰੀ ਹੋਵੇ, ਇਸ ਚੀਜ਼ ਨੂੰ ਮੈਂ ਤਾਂ ਕਹੂੰਗਾ ਆਪਣੇ ਮਾਪਿਆਂ ਦੀ ਸਲਾਹ ਲਓ ਯਾਰ, ਛੱਡ ਦਿਓ ਇੱਧਰ ਉੱਧਰ ਦੀਆਂ ਸਲਾਹਾਂ ਲੈਣੀਆਂ। ਮੈਂ ਤਾਂ ਇੱਕ ਜ਼ਿੰਦਗੀ 'ਚ ਇੱਕ ਚੀਜ਼ ਸੋਚੀ ਹੈ, ਜੇ ਤਾਂ ਕੋਈ ਫੈਸਲਾ ਲੈ ਲਿਆ ਤੇ ਉੱਥੇ ਤਾਂ ਅੜ ਜਾਈਏ, ਠੀਕ ਹੈ ਨਾ? ਜੇ ਪਹਿਲਾਂ ਗਲਤ ਫੈਸਲਾ ਵੀ ਲੈ ਲਿਆ ਯਾਰ, ਫਿਰ ਉੱਥੇ ਅੜ ਜਾਈਏ ਨਾ। ਹੁਣ ਦੁਬਾਰਾ ਜਦੋਂ ਤੁਸੀਂ ਆਹ ਚੀਜ਼ਾਂ ਕਰਨ ਦੇ ਆ ਤੇ ਤੁਸੀਂ ਆਪਣਾ ਸਾਰੀ ਜ਼ਿੰਦਗੀ ਹੀ ਖਰਾਬ ਕਰਕੇ ਬਹਿ ਜਾਓਗੇ, ਕਿਉਂਕਿ ਇੱਕ ਚੀਜ਼ ਨੂੰ ਮੰਨ ਕੇ ਚੱਲੋ, Canada ਜਾਂ USA ਇਹ ਇੱਕ ਚੀਜ਼ ਆ, ਇਹ ਫਰਕ ਨਹੀਂ ਹੈਗਾ। ਦੇਖਣ 'ਚ ਹੀ ਭਾਵੇਂ ਦੋ ਲੱਗਦੀਆਂ, ਸਾਰੀਆਂ ਇਨਫੋਰਮੇਸ਼ਨ ਸਾਂਝੀਆਂ ਕਰਦੀਆਂ, ਸਭ ਕੁਝ ਚੀਜ਼ਾਂ ਕਰਦੀਆਂ। ਤੇ ਇੱਕ ਚੀਜ਼ ਦੱਸ ਦਵਾਂ, Canada ਸਭ ਕੁਝ, ਇਹ ਸਭ ਕੁਝ ਜੋ ਚੀਜ਼ਾਂ ਚੱਲ ਰਿਹਾ, ਪ੍ਰੋਪੇਗੈਂਡਾ ਚੱਲ ਰਿਹਾ, it's all ਮਤਲਬ ਕਿ ਕਹੂੰਗਾ ਇਲੈਕਸ਼ਨ ਕਰਕੇ ਆ ਸਰ।
ਹੁਣ ਸਭ ਨੂੰ ਪਤਾ ਆ, ਮਾਰਚ ਦੇ ਐਂਡ ਦੇ ਵਿੱਚ ਜਿਹੜਾ ਜਸਟਿਨ ਟਰੂਡੋ ਦੇ ਨਾਲ ਵੀ ਉਹਨਾਂ ਨੇ ਆਪਣੀ ਜਿਹੜੀ ਸੀਟ ਛੱਡ ਦੇਣੀ ਆ, ਫਿਰ ਉਹਨਾਂ ਦੀ ਪਾਰਟੀ ਦਾ ਦੂਜਾ ਰੂਲਿੰਗ ਪਾਰਟੀ ਜਿਹੜਾ ਆਊਗਾ, ਫਿਰ ਜਿਹੜੇ ਇਲੈਕਸ਼ਨਸ ਹੈਗੇ ਆ ਨੀਅਰ ਅਬਾਊਟ ਅਕਤੂਬਰ ਦੇ ਵਿੱਚ ਹੋ ਜਾਣੇ ਆ। ਸੋ 2025 Canada ਦੇ ਵਿੱਚ ਜਿਹੜਾ ਮੈਂ ਤਾਂ ਕਹੂੰਗਾ ਹਰ ਪਾਰਟੀ ਆਪਣੇ ਆਪ ਨੂੰ ਚੰਗਾ ਦਰਸਾਉਣ ਦੇ ਖਾਤਰ ਜਿਹੜੀ ਕਿ ਲੱਗੀ ਹੋਈ ਆ। ਤੇ 2025 ਸਟਾਰਟਿੰਗ ਦੇ ਵਿੱਚ ਹੀ ਆ ਟਰੰਪ ਸਾਹਿਬ ਨੇ ਜਦੋਂ ਸਹੁੰਆਂ ਚੱਕੀਆਂ, ਸਾਰਾ ਕੁਝ ਆਇਆ, ਤੇ ਉਹਨਾਂ ਨੇ ਵੀ ਇਲੈਕਸ਼ਨ ਦੇ ਜਿਹੜੇ ਵਾਅਦੇ ਕੀਤੇ ਸੀਗੇ ਜਾਂ ਜੋ ਕਰਕੇ ਦਿਖਾਉਣਾ ਸੀ, ਮੈਂ ਆਇਆ ਵਾਂ। ਸੋ 2025 ਦਾ ਸਿਰਫ ਇਲੈਕਸ਼ਨਾਂ ਦੇ ਵਿੱਚ ਹੀ ਨਿਕਲ ਨੁਕਲ ਜਾਣਾ। ਤਾਂ ਮੇਰੀ ਤਾਂ ਹਰ ਬੱਚੇ ਨੂੰ ਇਹੀ ਸਲਾਹ ਵਾ, ਜਿੱਥੇ ਹੈਗੇ ਆ ਟਿਕੇ ਰਹੋ, ਇਮਾਨਦਾਰੀ ਨਾਲ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ, ਤਾਂ ਸੈਟਲ ਹੋਣਾ। ਜੇ ਤਾਂ ਜੁਗਾੜ ਸ਼ਾਰਟਕਟ ਮਾਰ ਕੇ ਕਿ ਇੱਧਰ ਉੱਧਰ ਜਾਣਾ, ਫਿਰ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ, ਮੈਂ ਤਾਂ ਕਹੂੰਗਾ, ਤਬਾਹ ਕਰਕੇ ਬਹਿ ਜਾਓਗੇ। ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸ ਦੇਵਾਂ, ਹੁਣ ਜਿਹੜੇ ਬੱਚੇ ਪਹਿਲਾਂ ਨਾ ਇੱਥੋਂ ਗਏ ਸੀਗੇ, ਜੋ ਮਤਲਬ Canada ਤੋਂ ਬੜੇ ਛੇਤੀ ਗਏ, ਕੰਮ ਨਹੀਂ ਮਿਲਦਾ, ਤੇ ਦੇਖੋ ਹੁਣ ਜਿਹੜੇ ਵਾਪਸ ਵੀ ਆ ਰਹੇ ਜਾਂ ਸੋਚ ਵੀ ਰਹੇ ਵਾਪਸ ਆਉਣ ਨੂੰ, ਤੁਸੀਂ ਦੇਖੋ ਜੀ ਹੁਣ Canada ਦੇ ਵਿੱਚ ਤਕਰੀਬਨ ਤਕਰੀਬਨ ਸਾਰਾ ਬੱਚਾ ਸੈਟਲ ਹੋ ਚੁੱਕਾ, ਚਾਹੇ Part Time ਕੰਮ ਨੂੰ ਲੈ ਲਾਂ, ਬਹੁਤ ਬੱਚੇ ਜਿਹੜੇ ਕਿ ਲੱਗ ਚੁੱਕੇ। ਬਾਕੀ ਹਾਂ, ਮੈਂ ਤਾਂ ਕਹੂੰਗਾ ਐਕਸੈਪਸ਼ਨਸ ਆਰ ਐਵਰੀਵੇਅਰ, ਕਈ ਬੱਚੇ ਹੋਣੇ, ਪਰ ਜ਼ਿਆਦਾਤਰ ਬੱਚੇ ਜਿਹੜੇ ਕਿ ਆਪਣੇ ਸੈਟਲ ਹੋ ਚੁੱਕੇ ਆ। ਅਕੋਮੋਡੇਸ਼ਨ ਜਿੱਦਾਂ ਪਹਿਲਾਂ ਪ੍ਰੋਬਲਮ ਆ ਰਹੀ ਸੀ, ਉਹ ਵੀ ਨਹੀਂ ਪ੍ਰੋਬਲਮ ਆ ਰਹੀ। ਹਾਂ, ਇਸ ਵੇਲੇ ਜਿਹੜੀ ਇੱਕ ਸਖਤੀ ਜਿਹੜੀ ਹੈਗੀ, PR ਦੇ ਪੁਆਇੰਟਸ ਨਹੀਂ ਡਿੱਗ ਰਹੇ, ਜਿਹਨੇ PR ਲੈਣੇ, Work Permit ਜਿਨ੍ਹਾਂ ਦੇ ਖਤਮ ਹੋ ਰਹੇ ਆ, ਜਿਹੜੇ ਕਿ ਉੱਥੇ 5-5 ਸਾਲ ਜਿਹਨਾਂ ਨੂੰ ਗਏ ਨੂੰ ਹੋ ਗਏ, ਉਹਨਾਂ ਨੂੰ ਵੀ ਮੈਂ ਇੱਕੋ ਹੀ ਸਲਾਹ ਦਊਂਗਾ, ਜੁਗਾੜ ਲਾਉਣ ਦੀ ਬਜਾਏ ਆਪਣਾ ਕਿਸੇ ਤਰ੍ਹਾਂ ਦਾ ਆਪਣਾ ਜੈਨੂਅਨ ਤਰੀਕੇ ਦੇ ਨਾਲ ਆਪਣਾ Study Permit ਜਿਹੜਾ, ਚਾਹੇ ਤੁਸੀਂ Work Permit ਵਧਾਓ, ਚਾਹੇ ਤੁਸੀਂ Study Permit ਲਾਓ, ਆਪਣਾ 2025 ਮੈਂ ਤਾਂ ਕਹੂੰਗਾ ਟਪਾਓ ਜਿਹੜਾ ਇਸ ਈਅਰ। ਮੇਰੀ ਇਹ ਸਲਾਹ ਵਾ ਉਸ ਚੀਜ਼ ਨੂੰ, ਜਿਹੜੀ ਕਿ ਮੈਂ ਆਪਣੇ ਛੋਟੇ ਭੈਣ ਭਾਈ ਨੂੰ ਦਵਾਂ ਕਿ ਮੇਰਾ ਜ਼ਿੰਦਗੀ 'ਚ ਇਹ ਅਸੂਲ ਹੈ ਕਿ ਪੈਸੇ ਲਾ ਕੇ ਕਿਸੇ ਏਜੰਟ ਵਕੀਲ ਦੇ ਜੇਬਾਂ 'ਚ ਮੋਟੇ ਪੈਸੇ ਨਹੀਂ ਸੁੱਟਣੇ ਹੈਗੇ, ਨਜਾਇਜ਼ ਨਹੀਂ ਸੁੱਟਣੇ। ਹਾਂ, ਜੇ ਕੋਈ ਮੁੱਲ ਹੈਗਾ ਤੇ ਕੀ ਕਰਨਾ, ਮੋਟੇ ਪੈਸੇ ਨਹੀਂ ਸੁੱਟਣੇ ਕਿਸੇ ਨੂੰ, ਖਾਸ ਤੌਰ ਤੇ PR ਸੇ। PR ਲੈਣੀ ਹੈ, ਜੈਨੂਅਨ ਤਰੀਕੇ ਨਾਲ ਲੈਣੀ ਹੈ। ਸੋ 2025 ਸਾਲ ਜਿਹੜਾ ਕੱਢੋ, 2026 ਦੇ ਵਿੱਚ ਤੁਸੀਂ, ਮੈਂ ਕਹਿੰਦਾ ਮਾਰਕ ਮਾਈ ਵਰਡਸ, ਚੀਜ਼ਾਂ ਨੂੰ ਤੁਸੀਂ ਦੇਖਿਓ ਕਿੱਦਾਂ ਸੁਖਾਵੀਆਂ ਹੋਣੀਆਂ ਸ਼ੁਰੂ ਹੋਣੀਆਂ। ਕਿਉਂ? ਇਲੈਕਸ਼ਨ ਦੇ ਰੌਲੇ ਰੱਪੇ ਤੁਹਾਨੂੰ ਪਤਾ ਸਿਰਫ 25 ਦੇ ਵਿੱਚ ਖਤਮ ਹੋ ਜਾਣੇ ਆ। ਸੋ ਬਚੋ ਜਿੰਨਾ ਬਚ ਹੋ ਸਕਦਾ। ਸੋ ਇਨਸਾਨੀਅਤ ਤੌਰ ਤੇ ਕਹਿ ਰਿਹਾ, ਇਸ ਵੀਡੀਓ ਨੂੰ ਦਬਾ ਕੇ ਵੀ ਜਿਹੜਾ ਕਿ ਜਰੂਰ ਸ਼ੇਅਰ ਕਰਿਓ। ਮੈਂ ਮਾਪਿਆਂ ਨੂੰ ਕਹਿ ਰਿਹਾ, ਆਪਣੇ ਬੱਚਿਆਂ ਨੂੰ ਮੈਂ ਤਾਂ ਕਹੂੰਗਾ, ਚਾਹੇ ਪਿਆਰ ਨਾਲ ਨਹੀਂ ਮੰਨਦੇ, ਚਾਹੇ ਜ਼ਬਰਦਸਤੀ ਰੋਕ ਲਓ ਕਿ ਗਲਤ ਸਟੈਪ ਨਾ ਚੱਕੇ, ਕਿਉਂਕਿ ਇਸ ਵੇਲੇ ਜੇ ਗਲਤ ਸਟੈਪ ਚੱਕਿਆ, ਸਭ ਨੂੰ ਪਤਾ ਉਹ ਗੱਲਾਂ ਪੁਰਾਣੀਆਂ ਨਹੀਂ ਰਹੀਆਂ। ਪੁਰਾਣੇ ਜ਼ਮਾਨੇ ਵਾਂਗੂ ਨਾ ਸੋਚੋ ਜੇ ਤੁਹਾਨੂੰ ਅੱਜ ਤੋਂ 20-25 ਸਾਲ ਪਹਿਲਾਂ ਬੰਦਾ ਗਿਆ ਜੀ, ਉਹ ਸਾਡੇ ਉਹ ਸੈੱਟ ਹੋ ਗਏ ਸੀ। ਯਾਰ, ਨਾ ਉਦੋਂ ਉਂਗਲਾਂ ਦੇ ਨਿਸ਼ਾਨ ਹੁੰਦੇ ਸੀ, ਨਾ ਅੱਖਾਂ ਦੀ ਸਕੈਨ ਹੁੰਦੀ ਸੀ। ਤੁਹਾਡਾ ਤਾਂ ਇਸ ਵੇਲੇ ਸਾਰਾ ਕੁਝ ਰਿਕਾਰਡ ਆ। ਇੱਕ ਵਾਰੀ ਉਹਨੇ ਬਾਇਓਮੈਟ੍ਰਿਕ ਫਿੰਗਰਪ੍ਰਿੰਟ ਲਏ ਨਾ, ਉੱਥੇ ਸਭ ਪਤਾ ਲੱਗ ਜਾਣਾ ਫਲਾਣਾ ਫਲਾਣਾ ਬੱਚਾ ਕਿੱਥੋਂ, ਕਿਹੜੇ ਪਿੰਡ ਦਾ, ਕਿੱਥੇ ਆ, ਇਹਦੇ ਮਾਪੇ ਕੌਣ ਆ, ਕਿੱਧਰੋਂ ਆਇਆ ਵਾ, ਕਿੱਥੇ Canada ਆਇਆ ਸੀਗਾ, ਫਿਰ ਉਹਨੇ USA ਭਲਿਆ ਵਾ, USA ਤੋਂ ਇੱਧਰ ਚ ਆ ਰਿਹਾ। ਸੋ ਇਹਨਾਂ ਚੀਜ਼ਾਂ ਤੋਂ ਜ਼ਰੂਰ ਬਚੋ, ਉੜਦੀਆਂ ਦੇ ਮਗਰ ਨਾ ਲੱਗੋ। ਜੇ ਜ਼ਿੰਦਗੀ 'ਚ ਕਾਮਯਾਬ ਹੋਣਾ ਤੇ ਸਹਿਜੇ ਸਹਿਜੇ, ਮੈਂ ਤਾਂ ਕਹੂੰਗਾ, ਇਮਾਨਦਾਰੀ ਨਾਲ ਮਿਹਨਤ ਕਰਦੇ ਰਹੋ ਤਾਂ ਸਿਰੇ ਲੱਗਣਾ, ਨਹੀਂ ਤਾਂ ਕਾਹਲੀ ਵਾਲਾ ਕੰਮ, ਜੇ ਜਲਦੀ ਜਲਦੀ ਵਾਲਾ ਕੰਮ ਤੇ ਜਲਦੀ ਜਲਦੀ ਦਾ ਤੁਹਾਨੂੰ ਪਤਾ ਹੀ ਆ, ਫਿਰ 2 ਮਿੰਟ ਦੀ ਮੈਗੀ ਆ। ਸੋ ਮੈਂ ਕਿਸੇ ਉਹ ਵੀ ਪ੍ਰੋਡਕਟ ਨੂੰ ਮਾੜਾ ਨਹੀਂ ਕਹੂੰਗਾ, ਪਰ ਉਹ ਤੁਹਾਨੂੰ ਵੀ ਪਤਾ ਕਿ ਉਹ ਸਿਹਤ ਲਈ ਕਿੰਨੀ ਕੁ ਜਿਹੜੀ ਕਿ ਚੰਗੀ ਜਿਹੜੀ ਹੈਗੀ ਆ। ਸੋ ਇਸੇ ਚੀਜ਼ ਕਰਕੇ ਆ, ਐਫਰਟ ਲਾਓ, ਲੰਬੇ ਰਾਹ ਤੇ ਚੱਲ ਜਾਓ ਇਮਾਨਦਾਰੀ ਵਾਲੇ ਤੇ ਮਿਹਨਤ ਕਰਦੇ ਜਾਓ, ਤਾਂ ਸਿਰੇ ਲੱਗੋਗੇ। ਜੇ ਸ਼ਾਰਟਕਟ ਮਾਰਿਆ ਤੇ ਜਿਹੜਾ ਆਉਣ ਵਾਲਾ ਕੱਲ੍ਹ ਜੋ ਆਪਾਂ ਸੁਪਨੇ ਸੋਚ ਕੇ ਗਏ ਤੇ ਉਹ ਸੁਪਨੇ ਰਹਿ ਜਾਣੇ, ਉਹ ਪੂਰੇ ਜਿਹੜੇ ਕਿ ਨਹੀਂ ਹੋ ਸਕਣਗੇ। ਸੋ ਮੈਂ ਮਾਫੀ ਚਾਹੂੰਗਾ ਜੇ ਕਿਸੇ ਨੂੰ ਗੁੱਸਾ ਲੱਗੇ, ਪਰ ਇਸ ਵੀਡੀਓ ਨੂੰ ਮੇਰੀ ਅਪੀਲ ਆ, ਦਬਾ ਕੇ ਸ਼ੇਅਰ ਕਰ ਦਿਓ। ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਕਿਸੇ ਬੱਚੇ ਦੀ ਜ਼ਿੰਦਗੀ ਬਦਲ ਦੇ।
बिल्कुल, और स्टूडेंट सोच समझ कर फैसले करें आज के Time. ਔਰ ਪੰਜਾਬੀ ਚ।
ਤੇ ਸਟੂਡੈਂਟ ਸੋਚ ਸਮਝ ਕੇ ਫੈਸਲੇ ਕਰਨ ਔਰ ਬਿਨਾਂ ਸੋਚੇ ਸਮਝੇ ਫੈਸਲੇ ਕਰਨ ਦਾ ਨੁਕਸਾਨ ਹੋ ਸਕਦਾ ਹੈ। ਸੋ ਕੋਈ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤੇ ਤੀਰਥ ਜੀ ਦਾ ਨੰਬਰ ਹੈ 85578 85578। ਟੈਲੀਫੋਨ ਕਰੋ, WhatsApp ਕਰੋ, ਤੀਰਥ ਜੀ ਨਾਲ ਗੱਲ ਕਰੋ, ਫੈਸਲੇ ਕਰਨ 'ਚ ਇਹਨਾਂ ਦੀ ਸਲਾਹ ਲਓ। ਧੰਨਵਾਦ।